ਕਿਸਾਨ ਵੀਰੋ, ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਤਨਾਮ ਵੀਰ ਦੇ ਕੋਲ ਆਇਆ ਦੋਸਤੋ। ਇਸ ਘਰੋਂ ਤਕਰੀਬਨ ਆਪਾਂ ਰੂਟੀਨ ਦੇ ਵਿੱਚ ਵੀਡੀਓ ਪਾਈ ਦੀਆਂ ਨੇ, ਪਸ਼ੂ ਆਉਂਦੇ ਆ ਡੇਲੀ ਰੂਟੀਨ ਦੇ ਵਿੱਚ ਨਵੇਂ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਵੈਸੇ 5-6 ਨਾਗ ਆਪਾਂ ਤੁਹਾਨੂੰ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਤਕਰੀਬਨ ਇੱਕ ਤੋਕੜ ਗੱਬਣ ਮੱਝ ਦਿਖਾ ਦਿਆਂਗੇ ਤੇ ਇੱਕ ਮੱਝ ਬੱਚੇ ਸਮੇਤ ਆ, ਬਿਲਕੁਲ ਤਾਜ਼ੀ ਸੂਈ, ਤੇ ਤਿੰਨ ਜਿਹੜੀਆਂ ਮੱਝਾਂ ਬਗੈਰ ਬੱਚੇ ਤੋਂ ਆ ਤੇ ਦੋ ਤੋਕੜ ਵਹਿੜਾਂ, ਤੋਕੜ ਗੱਬਣ ਵਹਿੜਾਂ ਚੈੱਕ ਪਾਸ। ਸੋ ਇਹ ਤਕਰੀਬਨ ਕੋਈ 5-4 ਨਾਗ ਹੈਗੇ, 5-6 ਪਸ਼ੂ ਆ। ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ, ਐਨੀਮਲ ਚੰਗੇ ਆ। ਬਾਕੀ ਪੂਰੀ ਵੀਡੀਓ ਤੁਸੀਂ ਐਂਡ ਤੱਕ ਦੇਖ ਲਿਆ ਜੇ, ਠੀਕ ਆ ਜੀ। ਪੂਰਾ ਰਿਕਾਰਡ, ਪੂਰਾ ਵੇਰਵਾ ਤੁਹਾਨੂੰ ਮਿਲ ਜੂਗਾ। ਅੱਜ ਤਰੀਕ 30 ਮਾਰਚ ਤੇ ਸਮਾਂ ਕੋਈ ਦੁਪਹਿਰ ਦੇ 1:30 ਵਜੇ ਦਾ। ਕੋਈ ਵੀ ਸੱਜਣ ਭਰਾ ਆਪਣਾ ਖਰੀਦਦਾਰ ਆ ਰਿਹਾ ਤੇ ਆਪਾਂ ਹਮੇਸ਼ਾ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਆ, ਆਪਣੀ ਅੱਗੋਂ ਤਸੱਲੀ ਜੋ ਵੀ ਹੈਗੀ ਆ ਪੂਰੀ ਕਰਕੇ ਓਨਰ ਮਾਲਕ ਵਪਾਰੀ ਭਰਾ ਖਰੀਦਦਾਰੀ ਇਹਦੀ ਕਰਦੇ ਆ। ਅੱਗੋਂ ਕੋਈ ਵੀ ਸੱਜਣ ਆ ਰਿਹਾ ਤੇ ਆਪਣੀ ਖਰੀਦਦਾਰੀ ਇੱਕ ਦੋ ਟਾਈਮ ਚੋਗੇ ਜ਼ਰੂਰ ਕਰੋ, ਠੀਕ ਆ ਜੀ, ਤਾਂ ਜੋ ਬਾਅਦ ਵਿੱਚ ਕਿਸੇ ਤਰ੍ਹਾਂ ਦੀ ਕਿੰਤੂ ਪਰੰਤੂ ਦਾ ਸਾਹਮਣਾ ਕਿਸੇ ਸੱਜਣ ਨੂੰ ਨਾ ਕਰਨਾ ਪਵੇ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸਤਨਾਮ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ, ਚੜ੍ਹਦੀ ਕਲਾ ਮਹਾਰਾਜ, ਤੁਸੀਂ ਸੁਣਾਓ?
ਬਹੁਤ ਵਧੀਆ ਭਾਜੀ, ਠੀਕ ਠਾਕ ਹੈ। ਅੱਛਾ ਵੀਰ ਸਤਨਾਮ, ਮਾਲ ਅੱਜ ਆਪਣੇ ਕੋਲ ਹੈਗੇ 5 ਕਿ 6 ਨਗ?
ਹਾਂਜੀ, 6 ਹੈ ਜੀ।
6 ਨਗ।
ਹਾਂਜੀ।
ਠੀਕ ਆ। ਤੇ ਮੱਝਾਂ ਅੱਜ ਤਕਰੀਬਨ ਆਪਣੇ ਕੋਲ ਇੱਕ ਤਾਂ ਤੋਕੜ ਗੱਭਣ ਹੀ ਆ।
ਹਾਂਜੀ।
ਤੇ ਵੈਸੇ ਦੋ ਤਿੰਨ ਨਗ ਜਿਹੜੀਆਂ, ਦੋ ਤਿੰਨ ਮੱਝਾਂ ਬਗੈਰ ਬੱਚੇ ਤੋਂ।
ਹਾਂਜੀ, ਮਤਲਬ ਤਿੰਨ ਬੱਚੇ ਤੋਂ ਬਗੈਰ ਹੋ ਗਈਆਂ, ਇੱਕ ਤਾਜ਼ੀ ਝੋਟੀ ਸੂਈ ਹੈ ਜੀ।
ਠੀਕ ਆ, ਠੀਕ ਆ।
ਹਾਂਜੀ।
ਤੇ ਦੋ ਤੋਕੜ ਗੱਭਣ ਵਹਿੜਾਂ।
ਵਹਿੜਾ, ਹਾਂਜੀ, ਚੈੱਕ ਪਾਸ ਹੋਈ।
ਲਓ ਵੀ ਚੈੱਕ ਪਾਸ ਹੋਈਆਂ ਨੇ, ਠੀਕ ਆ ਜੀ। ਦੋ ਤੋਕੜ ਗੱਭਣ ਵਹਿੜਾਂ ਹੋਣਗੀਆਂ। ਸ਼ੁਰੂਆਤ ਕਰ ਲਵਾਂਗੇ ਆਪਾਂ, ਠੀਕ ਆ ਜੀ, ਪਹਿਲੇ ਨੰਬਰ ਤੋਂ। ਇੱਕ ਤੁਸੀਂ ਇੱਧਰ ਝੋਟੀ ਦੇਖੋਗੇ, ਬਿਲਕੁਲ ਤਾਜ਼ੀ ਸੂਈ ਆ, ਸੱਜਰ। ਇੱਥੋਂ ਹੀ ਸ਼ੁਰੂਆਤ ਕਰਾਂਗੇ ਆਪਾਂ। ਸਤਨਾਮ ਵੀਰ, ਕੀ ਵੇਰਵਾ ਇਸ ਝੋਟੀ ਦਾ?
ਇਹ ਵੀਰ ਜੀ ਪਲੂਣ ਸੂਈ ਜੀ, ਪਹਿਲਾ ਸੂਆ।
ਪਹਿਲਣ ਝੋਟੀ ਆ।
ਹਾਂਜੀ, ਕੱਟਾ ਮਗਰ ਜੀ।
ਠੀਕ ਆ ਜੀ।
ਚੌਥੇ ਪੰਜਵੇਂ ਦਿਨ ਦੀ ਸੂਈ ਕਰਮ ਵਾਲੀ।
ਠੀਕ ਆ ਜੀ।
ਹਾਂਜੀ।
ਲਓ ਵੀ ਚੌਂ ਪੰਜਾਂ ਦਿਨਾਂ ਦੀ ਸੂਈ ਆ, ਮਗਰ ਕੱਟਾ ਮੇਲ ਕਾਫ ਆ, ਬਹੁਤ ਪਿਆਰੀ ਝੋਟੀ ਆ। ਇਸ ਵਕਤ ਦੁੱਧ ਕਿੰਨਾ ਕੁ ਦਿੱਤਾ ਨੇ?
8 ਕਿਲੋ ਦੇ ਵੀਰ ਜੀ ਪਲੱਸ ਬੋਲਾ ਹੋਊਗਾ, 8 ਕਿਲੋ ਜਿੱਦਾਂ ਕੋਈ ਮਰਜ਼ੀ ਭੈਣ ਭਰਾ ਚੋ ਲਈ ਤੇ ਆ ਜਾਵੇ।
ਠੀਕ ਆ ਬਾਈ।
ਪੂਰੀ ਫੁੱਲ ਠੰਡੀ ਧੀਰੀ, ਜਦੋਂ ਮਰਜ਼ੀ ਬੱਚਾ ਛੱਡ ਕੇ ਬਹਿ ਜਾਓ।
ਠੀਕ ਆ। ਲਓ ਵੀ 8 ਕਿਲੋ ਤੋਂ ਦੋਸਤੋ ਬਾਹਰ-ਬਾਹਰ ਜਿਹੜਾ ਬੌਲਾ ਇਸ ਵਕਤ। ਸੋ ਹਾਈਟ ਕੱਦ ਆਪਾਂ ਤੁਹਾਨੂੰ ਬਾਹਰ ਇੱਕ ਵਾਰੀ ਤੋਰ ਕੇ ਦਿਖਾ ਦਿੰਨੇ ਆ।
ਪੂਰੀ ਲੰਮੀ ਲੰਮੀ ਝੋਟੀ ਹੈ।
ਬਾਕੀ ਫੇਸ ਕੁਆਲਿਟੀ ਚੈੱਕ ਕਰੋ, ਮੂੰਹ ਮੱਥੇ ਦੀ ਬੜੀ ਚੰਗੀ ਆ, ਛੋਟਾ ਸਿੰਗ, ਮੱਥੇ ਬੱਲ, ਬਿੱਲੀ ਅੱਖ ਆਹ ਜਿਹੜੀ ਹਵਾਨੇ ਚੱਡੀ ਦੀ ਬਣਤਰ ਆ। ਚੋਣ ਚਵਾ ਦੀ ਫਿਰ ਓਕੇ ਰਿਪੋਰਟ।
ਮੈਂ ਨਾ ਵੀਰ ਜੀ ਗੱਲਾਂ ਹੀ ਛੱਡ, ਚਵਾਈ ਦਾ ਤੇ ਇੱਕ ਵੰਨ ਨੰਬਰ ਹੋਣੀ ਆ ਤੇ ਚਵਾਈ ਦਾ ਨਾ ਕੋਈ ਟੱਕਰ ਮਾਰਦਾ।
ਠੀਕ ਆ ਜੀ। ਆ ਦੇਖੋ,
ਫਿਰ ਪੱਧਰ ਵੇਖੋ, ਸਾਫ ਵੇਖੋ, ਲੇਵਾ ਵੇਖੋ ਝੋਟੀ ਸਾਫ ਕਿੰਨਾ, ਨਾ ਕੋਈ ਬਾਈ ਐ ਢੈੜ ਕਰਮਾਂ ਵਾਲੀ।
ਆਹ ਲਓ, ਲਓ ਜੀ, ਠੀਕ ਆ ਜੀ। ਸੋ ਚੱਡੇ ਲੇਵੇ ਦੀ ਬੜੀ ਸਾਫ ਸੁਥਰੀ ਆ, ਠੀਕ ਆ ਜੀ। ਬਹੁਤ ਪਿਆਰੀ ਝੋਟੀ ਆ। ਇੱਕ ਵਾਰੀ ਐਨੂੰ ਕਰ ਲਿਆ ਜੇ ਪਰਾਂ ਨੂੰ, ਹੈ ਐਨੂੰ ਕਰ ਲਿਆ ਜੀ।
ਚੱਲ ਫਿਰ ਫੇਰ ਮੋੜ
ਹਾਂ ਲੈ ਇੱਥੇ ਰੋਕ ਲਿਆ।
ਚੱਲ।
ਆਹ ਦੇਖੋ ਜੀ, ਸੋ ਚਾਰੇ ਥਣ ਬਹੁਤ ਸੋਹਣੀ ਸਪੇਸ ਗੈਪ। ਸੋ 8 ਕਿਲੋ ਬੌਲਾ ਜਾਂ 8 ਤੋਂ ਬਾਹਰ-ਬਾਹਰ ਇਸ ਵਕਤ ਬੌਲਾ ਇਹਦੇ ਥੱਲੇ ਹਾਜ਼ਰ ਆ। ਬਾਕੀ ਵਿਰਲ ਬੁਰਲ ਬਹੁਤ ਸੋਹਣੀ ਹੈ ਝੋਟੀ, ਓਵਰਆਲ ਜਿੰਨੀ ਆ ਸਾਰੀ ਸਾਫ ਸੁਥਰੀ ਆ, ਠੀਕ ਆ ਜੀ। ਸੋ ਸ਼ੌਕੀਨ ਵੀ ਆ।
ਸ਼ਕੀਨੀ ਵੇਖੋ ਕਿੰਨੀ ਹੈ ਜੀ,
ਹਾਂ
ਬਟਰ ਲੈਣ ਦੀ ਝੋਟੀ ਹੈ।
ਹਾਂ, ਆ ਲਓ ਜੀ,
ਇਹ ਠੰਡੀ ਵੀਰ ਜੀ ਇੰਨੀ ਹੱਦੋਂ ਜ਼ਿਆਦਾ, ਜਦੋਂ ਮਰਜ਼ੀ ਬੱਚਾ ਛੱਡ ਕੇ ਬਹਿ ਜਾਓ, ਉਸੇ ਵੇਲੇ ਕਰਮਾਂ ਦੀ ਬਦਲ ਕਈ ਤਰ੍ਹਾਂ ਦਾ ਪਹਿਲਾਂ ਨਿਆਂ ਨਹੀਂ ਦਿੰਦੀਆਂ, ਬਹੁਤ ਹੀ ਜ਼ਿਆਦਾ ਸ਼ਕੀਨ।
ਠੀਕ ਆ ਠੀਕ ਆ। ਹਾਂ ਲਓ ਵੀ ਪਹਿਲਾਂ ਝੋਟੀ ਆ, ਠੀਕ ਆ ਜੀ। ਸੋ ਸੀਲੀਆਂ ਸੂਲੀਆਂ ਬਹੁਤ ਆ ਝੋਟੀ 'ਚ, ਮਗਰ ਇਹਦੇ ਕੱਟਾ ਮੇਲ ਕਾਫ। ਸਤਨਾਮ ਬਾਈ, ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਮੁੱਲ ਵੀਰ ਜੀ ਜਿੱਡੀ ਝੋਟੀ ਨਿੱਕਰ ਨੁੱਕਰ, ਮੁੱਲ ਤਾਂ ਭਾਵੇਂ ਲੱਖ ਕਰ ਲਈ, ਭਾਵੇਂ ਇੱਕ ਪੰਜ ਕਰ ਲਈ, ਮੁੱਲ ਆਪਾਂ ਪੱਧਰ ਕਰਨਾ ਜੀ।
ਹਾਂ, ਆ ਲੈਣ ਦੇਣ ਬਿਲਕੁਲ।
ਮੁੱਲ ਵੀਰ ਜੀ ਦਾ 95,000 ਰੁਪਈਆ ਤੇ 93,000 ਦੀ ਝੋਟੀ ਦੇ ਦਾਂਗੇ।
ਹਾਂਜੀ, 93 ਦੀ।
ਹਾਂਜੀ, ਮੁੱਲ ਜ਼ਿਆਦਾ ਨਹੀਂ ਕਰਨਾ। ਕੱਟੀ ਭਾਵੇਂ ਲੱਖ ਰੁਪਏ ਦੀ ਵੇਚ ਲਈਏ, ਪਰ ਚਲੋ ਆਪਾਂ ਨੂੰ ਕੋਈ ਨਹੀਂ, ਜਲ ਪਾਣੀ ਮਿਲ ਜਾਣਾ ਜੀ।
ਹਾਂ ਠੀਕ ਆ।
ਹਾਂਜੀ
ਲਓ ਵੀ 95 ਡਿਮਾਂਡ, 93,000 ਲੈਣ ਦੇਣ ਰਹੂਗਾ। ਸੋ ਝੋਟੀ ਬਹੁਤ ਪਿਆਰੀ ਆ, ਪਹਿਲਾ ਸੂਆ ਝੋਟੀ ਸੂਈ ਆ, ਠੀਕ ਆ ਜੀ।
ਹਾਂਜੀ, ਗਰੰਟੀ ਚਲੋ ਆਪਾਂ ਦਿੰਦੇ ਨਹੀਂ ਝੋਟੀ, ਚਲੋ ਕਿਸੇ ਸਾਈ ਕੋਲ ਚਲ ਗਈ ਤੇ ਦੁੱਧ 11-12 ਕਿਲੋ ਭਰ ਦੋ ਜਿੰਨੀ ਨਿੱਕਰ ਆ।
ਹਾਂ ਹਾਂ, ਬਹੁਤ ਸੋਹਣਾ ਲੇਵਾ, ਬੜਾ ਟਿਕਾਣੇ ਤੇ ਆ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ
ਪਸੰਦ ਆਊਗੀ ਭਰਾਵਾਂ ਨੂੰ, ਠੀਕ ਆ ਜੀ। 93,000 ਦੀ ਹੈ।
ਹਾਂਜੀ ਹਾਂਜੀ।
ਲਓ ਵੀ ਅੱਗੇ ਸੈਕਿੰਡ ਇਧਰ ਨੰਬਰ ਆਪਾਂ ਜਿਹੜੀ ਵੀਰ ਸਤਨਾਮ ਇਹਦੀ ਗੱਲਬਾਤ ਕਰਦੇ ਆ।
ਇਹ ਵੀ ਵੀਰ ਜੀ ਪਲੂਣ ਆ ਜੀ, ਬੱਚਿਓਂ ਬਗੈਰ ਜੇ 1.5 ਮਹੀਨੇ ਦੇ ਕਰਮ ਵਾਲੀ, ਮਤਲਬ ਇਹਨੂੰ ਟੀਕਾ ਭਰਿਆ, ਹੁਣ ਤੇ ਪਲੱਸ ਹੀ ਚੱਲਣ ਡਈ ਆ।
ਆ ਓਕੇ,
ਡੇਢ ਦੀ ਮੰਨ ਲਓ, ਪਾਰਸ ਤੋਂ ਗੱਭਣ ਆ, 10 ਕਿਲੋ ਇਹਦੇ ਕੋਲ ਦੁੱਧ ਆ ਜੀ, ਤੇ ਪਹਾੜੇ ਦੀ ਝੋਟੀ ਮਿਲਦੀ ਦੋਵੇਂ ਟਾਈਮ।
ਠੀਕ ਆ। ਦੋਵੇਂ ਟਾਈਮ ਪਹਾੜੇ ਤੇ ਹੈ।
ਹਾਂਜੀ ਹਾਂਜੀ,
ਲਓ ਵੀ ਦੋਨੋਂ ਡਾਂਗਾ ਪਹਾੜੇ ਤੇ ਮਿਲਦੀ ਆ। ਅੱਗੇ ਨੈਕਸਟ ਪਾਰਸ ਬੁੱਲ ਨੀਲੀ ਰਾਵੀ ਦੇ ਤੋਂ ਗੱਭਣ ਆ, ਟੇਢੇ ਕੱਟ ਦੇ ਵਿੱਚ ਆ, ਸੱਜੇ ਪਾਸੇ ਟੇਢਾ ਕੱਟ, ਬਿੱਲੀ ਮਣਕੀ ਅੱਖ, ਸਿੰਗ ਸੁੰਗ ਬਹੁਤ ਸੋਹਣਾ ਗੁਲਾਈ ਦੇ ਵਿੱਚ ਆ ਤੇ ਕੱਦ ਵੱਡਾ। ਆਹ ਵੇਖੋ, ਫੇਸ ਕੁਆਲਿਟੀ ਕਰੋ ਚੈੱਕ।
ਪੂਰੀ ਫੁੱਲ ਵੱਡੀ ਝੋਟੀ,
ਆਹ ਵੇਖੋ ਜੀ। ਸੋ ਨੀਲੀ ਰਾਵੀ ਦੀਆਂ ਮੱਝਾਂ ਆਪਾਂ ਜਿਹੜੀਆਂ ਦੇਖਦੇ ਆ, ਕੱਦ ਹਾਈਟ ਕਰਮ ਵਾਲੀ ਦੀ ਪੂਰੀ ਆ, ਠੀਕ ਆ।
ਜਿਆਦਾ ਚੰਗੀ ਝੋਟੀ ਆ ਜੀ।
ਸਤਨਾਮ, ਹੁਣ ਦੁੱਧ ਇਹਦੇ ਥੱਲੇ 9 ਕਿ 10?
10 ਕਿਲੋ ਵੀਰ ਜੀ ਦੁੱਧ ਚਵਾ ਦਾਂਗੇ ਇੱਥੇ ਕੋਈ ਭੈਣ ਭਰਾ ਆਊਗਾ।
10 ਕਿਲੋ।
ਹਾਂ, ਜੇ ਕੋਈ ਇਦਾਂ ਮੰਗਾਊ ਉਹਨੂੰ 9 ਕਿਲੋ ਦੀ ਗਰੰਟੀ ਦੇ ਘੱਲ ਦਾਂਗੇ।
ਲਓ ਵੀ ਕਰੋ ਚੈੱਕ, ਮਿਲਦੀ ਪਹਾੜੇ ਤੇ ਆਪਣੇ ਕੋਲ।
ਪਹਾੜੇ ਪਹਾੜਾ ਵੀ ਕੋਈ ਲੰਮਾ ਚੌੜਾ ਨਹੀਂਗਾ, ਬਸ ਥੋੜਾ ਜਿਹਾ ਪਾਉਣਾ ਪਾ ਲਓ ਥੱਪ ਕਰਕੇ।
ਹਾਂ ਨਿੱਕੇ ਵੀਰੇ, ਇੱਕ ਵਾਰੀ ਹੋਰ ਘੁਮਾ ਦੇ ਇਹਨੂੰ ਲੈ।
ਉਹ ਬਾਹਰ ਨੂੰ ਲਿਆ ਬੂਹੇ।
ਹਾਂ, ਆ ਇਹਨੂੰ ਆ ਬੂਹੇ ਨੂੰ ਲੰਮਾ ਤੋਰ ਦੇ ਬੂਹੇ ਵੱਲ। ਲਓ ਜੀ, ਟੇਢੇ ਕੱਟ ਦੇ ਵਿੱਚ ਇਹ ਝੋਟੀ ਆ। ਬਾਕੀ ਦੱਖ ਦੁੱਖ ਬਹੁਤ ਸੋਹਣੀ ਆ ਝੋਟੀ ਦੀ, ਚੱਡੇ ਲੇਵੇ ਦੀ ਤੁਸੀਂ ਵੇਖੋ, ਇੱਕ ਸਾਰ ਬਿਲਕੁਲ ਪੱਧਰ ਲੇਵਾ, ਕੋਈ ਬਲਛਲ ਨਹੀਂ ਹੈਗਾ ਬਾਈ ਸ਼ਾਹੀ ਦਾ, ਠੀਕ ਹੈ ਜੀ। ਸੋ 10 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਮੌਕੇ ਤੇ ਹਾਜ਼ਰ ਹੈ। ਸੋ ਚੰਗੀ ਝੋਟੀ ਆ, ਐਨੂੰ ਲੰਮਾ ਤੋਰ ਦੇ ਵੀਰ ਨਿੱਕੇ ਫਿਰ। ਆਹ ਦੇਖ,
ਸਾਫ ਬਹੁਤ ਜ਼ਿਆਦੀ ਹੈ ਜੀ।
ਆ ਲਓ ਵੀ ਠੀਕ ਆ। ਸੋ ਬਹੁਤ ਸੋਹਣੀ ਵੰਡ ਵੁੰਡ ਵਧੀਆ ਚੰਗੀ ਆ, ਬਾਕੀ ਭੂਰ ਛੱਟੇ ਤੋਂ ਰਹਿਤ ਪੂਰੀ।
ਨਾ ਵੀਰ ਜੀ, ਚੁਆਈ ਦਾ ਨਾ ਮੇਰਾ ਡੰਗਰ ਕੋਈ ਮਾੜਾ ਹੁੰਦਾ ਜੇ।
ਲਓ ਵੀ ਠੀਕ ਆ ਜੀ।
ਚਲੋ ਜੋ ਮਤਲਬ ਪਹਿਲੀ ਗੱਲ ਤੇ ਆਪਾਂ ਮਾੜਾ ਲੈਣਾ ਹੀ ਨਹੀਂ, ਜੇ ਕੋਈ ਹੋਊਗਾ ਜ਼ਰੂਰ ਦੱਸਾਂਗੇ।
ਸੋ ਬਾਕੀ ਦੋਸਤੋ ਹਾਂ
ਪਹਿਲੀ ਗੱਲ ਤੇ 100 ਮਾਰਾ ਸੁੱਖ ਰੱਖੇ, 100% ਸਹੀ ਹੋਊਗਾ, ਆਪਾਂ ਗਲਤ ਲੈਣਾ ਹੀ ਨਹੀਂ ਤੇ।
ਗੱਲ ਹੈ ਨਾ ਵੀਰ ਸਤਨਾਮ, ਮੈਨੂੰ ਲੱਗਦਾ ਵੀ ਇੰਨੀਆਂ ਵੀਡੀਓ ਪੈ ਗਈਆਂ, ਇੰਨਾ ਹੀ ਮਾਲ ਚਲਾ ਗਿਆ, ਕਿਸੇ ਨੇ ਇਹ ਨਹੀਂ ਕਿਹਾ ਵੀ ਯਾਰ ਚਵਾਈ ਦਾ ਪਸ਼ੂ ਮਾੜਾ ਨਿਕਲਿਆ।
ਹਾਂਜੀ ਹਾਂ, ਚੁਆਈ ਦਾ ਚਲੋ।
ਚਲੋ ਉਹ ਗੱਲ ਵੱਖਰੀ ਹੈ ਵੀ ਸਫ਼ਰ 'ਚ ਜਾਂਦੇ ਆ ਜਾਂ ਕਿਲੋ 1.5 2 ਕਿਲੋ ਤੋਂ ਬਾਅਦ ਘਾਟ ਹੋ ਜਾਣੀ ਜਾਂ ਅਗਲੇ ਦੀ ਸੇਵਾ ਘੱਟ ਜਾਣੀ, ਉਹ ਗੱਲ ਵੱਖ ਆ।
ਹਾਂ ਹਾਂਜੀ, ਦੁੱਧ ਦੀ ਵੀਰ ਜੀ ਚਲੋ ਆਪਾਂ ਸੌ ਨਹੀਂ ਦਿੰਦੇ, ਤੇ ਇਹ ਵੀ ਨਹੀਂਗਾ ਵੀ 10 10 ਕੇ ਘੱਲਾਂਗੇ 6 ਛੂ ਨਿਕਲੂ, ਉਹ ਕੰਮ ਨਹੀਂ।
ਹਾਂ
ਚਲੋ ਪਾਈ ਅੱਧਾ ਕਿਲੋ ਦੀ ਸੌ ਨਹੀਂ ਦਿੱਤੀ ਜਾਂਦੀ।
ਹਾਂ
ਚਵਾਈ ਦਾ ਤਾਂ ਜਦੋਂ ਆਪਾਂ ਤੁਰੇ ਇਹ ਗੱਲ ਕਰੇ ਵੀ ਚਵਾਈ ਦਾ ਜਦੋਂ ਤੁਹਾਨੂੰ ਲਾਮਾ ਆਊਗਾ, ਉਦੋਂ ਆਪਾਂ ਵੀਡੀਓ ਪਾਉਣੀ ਬੰਦ ਕਰ ਦਾਂਗੇ। ਇਹ ਚੱਕਰ ਹੈ ਚਵਾਈ ਦਾ ਮੇਰਾ ਕੋਈ ਡੰਗਰ ਦਾ।
ਠੀਕ ਹੈ ਜੀ। ਲਓ ਵੇਖੋ ਮੇਰਾ ਭਰਾ, ਬਾਕੀ ਰੋਬ ਰਾਬ ਕਰੋ ਚੈੱਕ ਝੋਟੀ ਦਾ, ਬਹੁਤ ਪਿਆਰੀ ਝੋਟੀ ਆ।
ਹਾਂ
ਵੇਖੋ ਚੱਡੇ ਲੇਵੇ ਦੀ ਬਣਤਰ।
ਹਾਂਜੀ,
ਇਹ ਵਾਧੇ ਦਾ ਸੌਦਾ ਦੋਸਤੋ, ਜਿਹੜੀ ਨੀਲੀ ਦਾ ਵੀ ਮੱਝ ਆ, ਕੋਈ ਵੀ ਚੰਗੀ ਲਵੀ ਝੋਟੀ ਆ, ਪਹਿਲਾ ਦੂਜਾ ਸੂਆ, ਇਹ ਵਾਧੇ ਦੇ ਸੌਦੇ ਆ, ਘਾਟੇ ਦਾ ਸੌਦਾ ਨਹੀਂ ਹੁੰਦਾ ਕੋਈ ਵੀ। ਬਾਕੀ ਕੱਦ ਹਾਈਟ ਜ਼ਰੂਰ ਮੈਟਰ ਕਰਦੀ ਆ, ਕੱਦ ਹਾਈਟ ਕੋਈ ਛੋਟੀ ਮੰਨ ਕੇ ਨਾ ਸੌਦਾ ਕਰੇ, ਕੱਦ ਹਾਈਟ ਪੂਰੀ ਆ ਝੋਟੀ ਦੀ। ਇੱਥੇ ਆਣ ਕੇ ਮੇਰਾ ਭਰਾ ਕੋਈ ਵੇਖੂਗਾ ਤੇ ਇਹ ਨਹੀਂ ਆਖੂਗਾ ਵੀ ਕੱਦ ਛੋਟਾ ਜਾਂ ਚੱਡਾ ਲੇਵਾ ਯਾਰ ਬਿਲਕੁਲ ਵਿਖਾਇਆ ਹੋਰ ਸੀ ਤੇ ਨਿਕਲਿਆ ਕੁਝ ਹੋਰ, ਠੀਕ ਆ।
ਬਾਹਲੀ ਜ਼ਿਆਦਾ ਖਰੀ ਹੈ, ਬਿੰਦੀਆਂ ਦਾ ਲੇਵਾ ਵੇਖੋ ਝੋਟੀ ਦਾ।
ਆ ਚੰਗੀ ਹੈ ਝੋਟੀ ਤੇ।
ਹਾਂ, ਫਿਰ ਸਾਫ ਹੱਦੋਂ ਜ਼ਿਆਦੀ ਕਰਮਾਂ ਦੀ, ਸੀਲ ਹੱਦੋਂ ਜ਼ਿਆਦੀ।
ਆਹ ਦੇਖੋ, ਠੀਕ ਆ, ਆਹ ਵੇਖੋ। ਸੋ ਇੰਨੀਆਂ ਸੀਲੀਆਂ ਹੈਗੀਆਂ ਤੇ ਦੋਸਤੋ ਪਹਾੜੇ ਵੰਡੇ ਤੇ ਮਿਲਦੀ ਕਰਮਾਂ ਵਾਲੀ ਚਾੜ ਚੂੜ ਤੇ। ਤੇ ਇਹ ਸਤਨਾਮ ਕੀ ਮੁੱਲ ਵੀਰ ਇਹਦਾ ਕਰਦੇ ਆ?
ਮੁੱਲ ਵੀਰ ਜੀ ਇਹਦਾ ਵੀ ਭਾਵੇਂ 95 ਕਰ ਲਈਏ, ਇਹਦੀ ਵੀ ਕੱਟੀ ਦੀ 92,000 ਦੀ ਪਹੁੰਚ ਕਰ ਦਾਂਗੇ ਜੀ।
92 ਦੀ।
ਹਾਂ,
ਠੀਕ ਆ ਜੀ। ਬਾਕੀ ਲੈਸ ਲੂਸ ਹੋ ਜਾਊਗੀ ਮੌਕੇ ਤੇ, ਕੋਈ ਡੀਲ ਕਰਦਾ ਕੋਈ ਸੱਜਣ
ਕੋਈ ਕਰਦਾ ਛੋਟ ਛੱਪਾ ਕਰਦਾ, ਪਹੁੰਚ ਕਰਦਾ, ਛੋਟ ਛੱਪਾ ਕਰਦਾ, ਕੋਈ ਗੱਲ ਭੈਣ ਭਰਾ ਜੇ ਕੋਈ ਘਰੇ ਆਊ।
100 ਕਿਲੋਮੀਟਰ ਤੱਕ।
ਹਾਂ ਕਰ ਦਾਂਗੇ, ਛੋਟ ਵੀ ਕਰਦਾ, ਕੋਈ ਚੱਕਰ ਨਹੀਂ।
ਲਓ ਵੀ 92,000 ਦੇ ਵਿੱਚ ਦੋਸਤੋ ਇਹ ਪਹੁੰਚ ਹੋ ਜਾਊਗੀ, ਠੀਕ ਆ ਜੀ। ਛੋੜ ਛੱਪਾ ਵੀ ਹੋ ਜਾਊਗਾ ਉਹ ਵੱਖਰੇ ਤੌਰ ਤੇ। ਪਸੰਦ ਆਊਗੀ ਝੋਟੀ, ਬਹੁਤ ਪਿਆਰੀ ਆ, ਚੱਡੇ ਲੇਵੇ ਵਾਲੀ ਆ ਕਰਮਾਂ ਦੀ, ਠੀਕ ਆ ਜੀ। 10 ਕਿਲੋ ਦੁੱਧ ਹੁਣ ਮੌਕੇ ਤੇ ਹਾਜ਼ਰ ਆ।
ਹਾਂਜੀ, 1.5 ਮਹੀਨੇ ਤੋਂ ਵੀਰ ਜੀ ਪਲਾਸੀ ਚੱਲਣ ਦੀ, ਚਲੋ ਹਲੇ ਆਪਾਂ ਚੈੱਕ ਪਾਸ ਨਹੀਂ ਝੋਟੀ ਹੋਈ ਤੇ ਝੋਟੀ ਨਿਕਲੂਗੀ ਗੱਭਣ, ਚਲੋ ਆਪਾਂ ਗਰੰਟੀ ਕੋਈ ਨਹੀਂ ਦਿੰਦੇ ਜੀ।
ਅੱਗੇ 1.5 2 ਮਹੀਨੇ ਦੀ ਬਣੀ ਆ। ਹਾਂ ਕੋਈ ਨਿਕਲ ਆਈ ਤੇ ਚੱਲ ਸੋਨੇ ਦੇ ਸੁਹਾਗੇ ਵਾਲੀ ਗੱਲ ਆ।
ਨਿਕਲ ਆਉਣੀ ਹੈ ਜੀ। ਚਲੋ ਜੇ ਕੋਈ 5-7 ਦਿਨ ਝੋਟੀ ਵੈਸੇ ਠਹਿਰ ਗਈ, ਫਿਰ ਆਪਾਂ ਚੈੱਕ ਕਰਵਾ ਕੇ ਦਿਆਂਗੇ।
ਬਿਲਕੁਲ।
ਹਾਂਜੀ
ਲਓ ਵੀ ਭਰਾਵੋ ਪਾ ਲਓ ਹੱਥ, ਠੀਕ ਆ ਜੀ। ਅੱਗੇ ਸਤਨਾਮ ਵੀਰ ਆਪਣੇ ਕੋਲ ਜਿਹੜੀ ਨੈਕਸਟ ਆਹ ਮੱਝ ਖੜੀ ਹੈ।
ਹਾਂਜੀ, ਇਹ ਵੀਰ ਜੀ ਤੀਜਾ ਸੂਆ ਕੋਈ ਮੰਨ ਲੇ ਭੈਣ ਭਰਾ, ਭਾਵੇਂ ਕੋਈ ਦੂਜਾ ਮੰਨ ਲੇ, ਤੇ ਤੀਜਾ ਤੇ ਮੈਂ ਹੈਗੀ, ਚਲੋ ਦੇਖਦੀ ਨਾ।
ਹੂੰ ਹੂੰ
ਇਹ ਵੀਰ ਜੀ 5 ਮਹੀਨੇ ਗੱਭਣ ਜੀ ਤੇ 6 ਕਿਲੋ ਦੁੱਧ।
ਅੱਛਾ ਜੀ। ਲਓ ਜੀ। ਸੋ 6 ਕਿਲੋ ਦੁੱਧ ਆ ਤੇ 5 ਮਹੀਨੇ ਦੀ ਇਹ ਗੱਭਣ ਚੈੱਕ ਪਾਸ ਆ, ਠੀਕ ਆ ਜੀ।
ਹਾਂ, ਚੈੱਕ ਪਾਸ ਹੋਈ ਫੋਨ,
6 ਕਿਲੋ ਧਾਰਾਂ ਮਿਲਦੀ ਦੋਵੇਂ ਡੰਗ ਹਨਾ ਪਹਾੜੇ ਤੇ।
ਦੋਵੇਂ ਡੰਗ ਪਹਾੜੇ ਦੇ। ਹਾਂ,
ਲਓ ਵੀ ਠੀਕ ਆ। ਸੋ ਫੇਸ ਮੂੰਹ ਮੱਥਾ ਤੁਸੀਂ ਆ ਚੈੱਕ ਕਰੋ, ਠੀਕ ਆ ਜੀ।
ਪੂਰੀ ਨਿੱਗਰ ਨੁੱਗਰ ਮੈਂ ਹੈਗੀ,
ਹਾਂ ਸੋ ਫੁੱਲ ਵਜਨ ਵਜੂਦ ਦੀ ਆ, ਸਿੰਗਲ ਹੱਡੀ ਤੇ ਬਿਲਕੁਲ ਪਤਲੇ ਪਿੰਡੇ ਦੇ ਵਿੱਚ।
ਹੌਲੀ ਤੁਰਿਆ ਕਰ।
ਹੌਲੀ ਤਰ੍ਹਾਂ ਤੁਰ ਲਿਆ ਜੀ। ਆ ਵੇਖੋ।
ਤੇ ਜਵਾਬ ਵੀ ਬਹੁਤਾ ਜ਼ਿਆਦਾ ਨੋਕ ਵਾਲਾ ਥਾਂ ਲੱਗਾ, ਪੋਲੀ ਭੂ ਵਰਗੀ ਹੈ।
ਹਾਂ ਲਓ ਜੀ, ਆਹ ਕਰੋ ਢਾਂਚਾ ਚੈੱਕ, ਠੀਕ ਆ ਜੀ, ਇਸ ਮੈਂਹ ਦਾ। 6 ਕਿਲੋ ਹੀ ਨਾ ਦੁੱਧ, 6 ਕਿਲੋ ਦੁੱਧ ਆ, ਠੀਕ ਆ ਜੀ।
6 ਕਿਲੋ ਨੈਟ ਦੁੱਧ, 6 ਕਿਲੋ ਵੀਰ ਜੀ। ਜਿੱਦਾਂ ਕੋਈ ਮਰਜ਼ੀ ਇੱਥੇ ਆ ਕੇ ਚੋਈ ਜਾਵੇ, ਭਾਵੇਂ ਕੋਈ ਇਦਾਂ ਵੀ ਮੈਂ ਮੰਗਾ ਲਈ ਤਾਂ ਵੀ 6 ਕਿਲੋ ਹੀ ਮੈਂ ਕੋਲ ਦੁੱਧ ਹੋਊਗਾ।
ਹਾਂ,
ਹਾਲੇ ਰਾਤੀ ਆਈ ਦੁੱਧ ਜਦੋਂ 15 ਦਾ ਫਰਕ ਪਾ ਜੂ, 10 ਦਾ ਫਰਕ ਹੋਰ ਪਾ ਜੂਗਾ।
ਲਓ ਜੀ, ਠੀਕ ਆ। ਸੋ ਤੋਕੜ ਗੱਬਣ ਨਾਗ ਅੱਧਾ ਸਮਾਂ ਕਰਮ ਵਾਲੀ ਖਿੱਚ ਕੇ ਲੈ ਗਈ ਆ।
ਹਾਂਜੀ।
ਸੋ 5 ਮਹੀਨਿਆਂ ਦੀ ਇਹ ਗੱਬਣ, ਚੈੱਕ ਪਾਸ, ਠੀਕ ਆ ਜੀ। ਸੋ ਬਾਕੀ ਥਣਾ ਥੁਣਾ ਦੀ ਪੂਰੀ ਸਾਫ ਸੁਥਰੀ ਆ। ਸੋ ਵਾਰੀ ਵਾਰੀ ਆਪਾਂ ਉਹ ਗੱਲ ਨਹੀਂ ਕਰਾਂਗੇ ਚਵਾਈ ਚਵਾਈ ਕਿਹੋ ਜੀ, ਦੂਜਾ ਤੀਜਾ ਪਹਿਲਾਂ ਜ਼ਿਕਰ ਕਰ ਦਿੱਤਾ ਵੀ ਆਪਦੀ ਤਸੱਲੀ ਕਰਕੇ ਖਰੀਦਿਆ ਮਾਲ ਸਾਫ ਸੁਥਰਾ। ਆਨਲਾਈਨ ਕਿਸੇ ਭਰਾ ਨੇ ਮੰਗਾਉਣਾ ਤੇ ਕੋਈ ਭੋਰ ਛਟਾ ਨਾੜ ਗੰਢ ਗਿਲਟੀ ਉਹ ਚੀਜ਼ ਤੋਂ ਪਰਹੇਜ਼ ਰਹੂਗਾ, ਠੀਕ ਆ ਜੀ। ਤੇ ਇਹ ਸਤਨਾਮ ਵੀਰ ਕੀ ਮੁੱਲ ਕੀ ਡਿਮਾਂਡ?
ਇਹਦਾ ਵੀਰ ਜੀ ਮੁੱਲ ਮੈਂ ਨਾ 62,000 ਰੁਪਇਆ ਕਰਦੇ ਆ ਜੀ, 60,000 ਦੀ ਪਹੁੰਚ ਕਰਦਾ।
ਆ 60,000 ਦੀ, ਠੀਕ ਆ ਜੀ।
ਹਾਂਜੀ।
ਲਓ ਵੀ ਇਹ 60,000 ਦੀ ਮਿਲ ਜੂਗੀ, 62,000 ਇਹਦਾ ਮੁੱਲ ਤੇ 60,000 ਲੈਣ ਦੇਣ, ਠੀਕ ਆ ਜੀ। ਬਾਕੀ ਵੇਖ ਸਕਦੇ ਤੁਸੀਂ ਅੰਗ ਪੈਰ ਪ੍ਰੋਪਰ ਪੂਰੇ ਆ, ਸਿੰਗ, ਮੂੰਹ, ਮੱਥਾ, ਪੂਛ, ਓਵਰਆਲ ਜੋ ਵੀ ਆ ਬਾਡੀ ਸਟਰਕਚਰ ਤੇ ਝਾਤ ਮਾਰ ਕੇ ਤਸੱਲੀ ਨਾਲ ਇੱਕ ਵਾਰੀ ਵੀਡੀਓ ਵੇਖ ਲਿਓ, ਠੀਕ ਆ ਜੀ।
ਪੂਰੀ ਵਜਨ ਵਾਲੀ ਮੈਂ ਚਲੋ ਥੋੜਾ ਲੱਪਾ ਲੱਗਾ ਹੋਇਆ ਆਈ ਕਰਕੇ ਢਿੱਡ ਨਹੀਂ ਪੂਰਾ ਭਰਿਆ, ਵਜਨ ਮੈਂ ਇਹਦਾ ਪੂਰਾ ਫੁੱਲ ਜੀ।
ਹਾਂ ਆ ਵਜਨ ਪੂਰਾ ਹੈ।
ਹਾਂਜੀ।
ਲੈ ਜੀ, ਬਹੁਤ ਵਧੀਆ। ਤੇ ਇੱਧਰ ਆਪਣੇ ਕੋਲ ਸਤਨਾਮ ਜਿਹੜੀ ਅੱਗੇ ਆ ਮੱਝ ਪਹਿਲਾ ਸੂਆ ਹੀ ਆ, ਕਿੰਨੇ ਕੁ ਟਾਈਮ ਦੀ?
ਇਹ ਵੀਰ ਜੀ ਪਲੂਣ ਕੱਟੀ ਸੂਈ ਹੈ ਜੀ। ਹਾਂਜੀ ਹਾਂਜੀ। ਇਹਨੂੰ ਵੀਰ ਜੀ ਸੂਈ ਨੂੰ 2 ਮਹੀਨੇ ਹੋ ਗਏ ਸੀ, ਆਪਣੇ ਲਾਗੋਂ ਲਈ, ਆਪਣੇ ਗੁਆਂਢੋਂ ਲਈ ਹੈ ਜੀ, ਤੇ ਬੱਚਾ ਨਹੀਂ ਇਹਦਾ ਹੈਗਾ ਜੀ।
ਅੱਛਾ ਅੱਛਾ ਅੱਛਾ। ਮਿਲਦੀ ਮੁਲਦੀ ਆਪਣੇ ਕੋਲ ਕਿੱਦਾਂ ਹੁਣ?
ਮਿਲਦੀ ਵਾਲੇ ਵੀਰ ਜੀ, ਮਤਲਬ ਉੱਥੇ ਪਹਾੜ ਦੇ ਮਿਲਦੀ, ਮੇਰੇ ਕੋਲ ਝੋਟੀ ਟੀਕਾ ਲਾਉਂਦੀ, ਆਪਾਂ ਗਲਤ ਕੰਮ ਨਹੀਂ ਕਰਨਾ।
ਹਾਂ
ਚਵਾਬ ਸਵਾ ਮੈਂ ਇਹਦਾ ਇੱਕ ਨੰਬਰ ਦਾ, ਉਹ ਪੋਲੀ ਭੂ ਕਰ ਗਈ ਹੋਊਗੀ।
ਹਾਂ,
7 ਕਿਲੋ ਦੁੱਧ ਹੋਊਗਾ, 6 ਕਿਲੋ ਦੀ ਮੇਰੀ ਫੁੱਲ ਗਰੰਟੀ ਹੋਊਗੀ।
ਠੀਕ ਆ।
ਹਾਂ, ਤੇ ਬਾਹਲਾ ਜ਼ਿਆਦਾ ਖਰਾਬ ਨਹੀਂ ਕਰਦੀ, ਚਲੋ ਟੀਕਾ ਲਾ ਕੇ ਮਾੜਾ ਅਗਲੇ ਤਾਂ ਮੰਗਾ ਪਾ ਕੇ ਚਵਾਈ ਕਰ ਲਈਦੀ ਹੈ।
ਮਗਰਲੀਆਂ ਲੱਤਾਂ ਨੂੰ, ਅਗਲੀਆਂ ਨੂੰ।
ਅਗਲੀਆਂ ਨੂੰ, ਅਗਲੀਆਂ ਨੂੰ। ਹਾਂ, ਖੋਲ ਪੁੱਤ।
ਲਓ ਵੀ ਠੀਕ ਆ ਜੀ, ਮੱਝਾਂ ਝੋਟੀਆਂ ਦੇ ਵਿੱਚ ਚਲੋ ਸਾਰੇ ਭਰਾਵਾਂ ਨੂੰ ਪਤਾ ਹੀ ਹੈ, ਠੀਕ ਆ ਜੀ। ਅਗਲੀਆਂ ਲੱਤਾਂ ਨੂੰ ਜਿਹੜਾ ਬੰਗਾ ਵੀਰ ਦਾ ਪਾ ਲੈਂਦਾ ਟੀਕਾ ਲਾ ਕੇ, ਪਿੱਛੋਂ ਬੇਸ਼ੱਕ ਹੱਥਲ ਮੈਂ ਆ, ਹੱਥਲ ਝੋਟੀ ਆ ਵੀ ਪਿੱਛੋਂ ਮਿਲਦੀ ਆਈ ਆ ਤਕਰੀਬਨ ਪਹਾੜੇ ਦੇ ਨਵੀਂ ਥਾਂ ਤੇ ਆ ਕੇ, ਠੀਕ ਆ ਜੀ।
ਹਾਂ, ਹਾਂਜੀ। ਇਹ ਰਹੀ ਆ ਕੱਲੀ ਥੋੜੀ ਕੱਲੀ ਨਾ, ਮਤਲਬ ਕੱਲੀ ਹੈ, ਇੱਥੋਂ ਆਪਾਂ ਗੁਆਂਢੋਂ ਲਈ ਆ, ਤੇ ਕੱਲੀ ਕਰਕੇ ਥੋੜੀ ਜਿਹੀ ਨਾ ਇਹ ਪਰੇਸ਼ਾਨੀ ਜੀ ਮੰਨਦੀ ਹੋਵੇ, ਜਿੱਦਾਂ ਮਤਲਬ ਡੰਗਰ ਕੱਲਾ ਰਹਿਣ ਗਿੱਜਾ ਹੋਵੇ ਜਾਂ ਡੰਗ ਹੋ ਜੂਗੀ ਸੈੱਟ।
ਆ ਹਾਂ ਹਾਂ
ਥਣ ਚੱਡੇ ਦੀ ਬੜੀ ਸਾਹ ਤੇ ਚਵਾਈ ਇਹਨੂੰ ਲੱਗੀ ਜੇ ਕਿਤੇ ਜਿੱਦਾਂ ਮੋਟਰ ਹੀ ਚੱਲ ਪੈਂਦੀ ਹੈ।
ਆ ਵੀ ਹੁਣ ਕੋਈ 6 ਕਿਲੋ ਮੰਨ ਕੇ ਕਰੇ ਸੌਦਾ,
6 ਤੋਂ ਵੀਰ ਜੀ ਪਲੱਸ ਉਹ 6 ਕਿਲੋ ਬਣ ਕੇ ਜਿੱਦਾਂ ਮਰਜ਼ੀ ਸੌਦਾ ਕਰ ਲਓ।
ਠੀਕ ਆ। ਲਓ ਵੀ 6 ਕਿਲੋ ਮੰਨ ਕੇ ਕੋਈ ਸੱਜਣ ਸੌਦਾ ਕਰ ਲਵੇ, ਦੁੱਧ ਹੋਵੇ ਨਾ ਹੋਵੇ ਤਾਂ ਕੋਈ 6.5 ਵੀ ਹੋ ਸਕਦਾ, 7 ਵੀ ਹੋ ਸਕਦਾ, 6 ਕਿਲੋ ਮੰਨ ਕੇ ਕੋਈ ਭਰਾ ਸੌਦਾ ਕਰ ਲਵੇ।
ਹੈਂ, ਕੀ ਕਰਦੀ ਅੰਨੀ?
ਆ ਸੰਭਲ ਕੇ, ਕੋਈ ਨਹੀਂ ਮਾੜਾ ਡਰਦੀ, ਕੋਈ ਗੱਲ ਨਹੀਂ, ਠੀਕ ਆ।
ਹਾਂ, ਥੋੜੀ ਸਾਲੀ ਪੈਂਦੀ।
ਜਿੰਨੀਆਂ ਨੇੜੇ ਵੀਰ ਸਤਨਾਮ, ਜਿੰਨੀਆਂ ਨੇੜੇ ਹੋਏ ਉਨੀ ਸ਼ੈਤਾਨੀ ਕਰਦੀ ਹੈ।
ਇਹ ਰਹੀ ਕੱਲੀ ਰਹੀ ਬਿਲਕੁਲ ਹੀ, ਕਿਹੜੀ ਕਿਹੜੀ ਇੱਕੋ ਮੈਂ ਰੱਖੀ ਉਹਨਾਂ ਨੇ।
ਹੈਂ। ਅੱਛਾ ਠੀਕ ਆ, ਠੀਕ ਆ।
ਉਹ ਮੈਂ ਇੱਥੋਂ ਇਹ ਪਰਿਵਾਰ ਚੋਂ ਲਈ ਤੇ ਉਹਨਾਂ ਨੇ ਅੱਖ ਉੱਖ ਜਾਂਦੀ ਬਣਾਉਣੀ ਬਣਾਉਣੀ।
ਮੈਂ ਕਿਹਾ ਕਹਿੰਦਾ ਜਿੰਨੀ ਸਤਨਾਮ ਵੀਰ ਸਤਨਾਮ ਕਹਿੰਦਾ ਵੀ ਲਾਗਿਓ ਫੜੀ ਆ, ਵੀ ਲਾਗਿਓ ਵੀ ਜਿੰਨੀ ਲਾਗਿਓ ਆਈ ਉਹ ਨਹੀਂ ਖਰੇ ਜਾਣ ਦੀ ਕਰਕੇ ਹੈ।
ਆਹੋ ਆਹੋ, ਕੱਲੀ ਨਹੀਂ ਆ ਲੈਂਦੀ ਹੈ ਨਾ ਕੱਲੀ।
ਆਹੋ, ਆਹ ਵੇਖੋ।
ਉਹਨੇ ਕੱਲੀ ਰਹੀ ਹੈ ਕੁੜੀ ਇਹ।
ਹਾਂ, ਸੋ ਝੋਟੀ ਦੋਸਤੋ ਇਹ ਪਹਿਲਾ ਸੂਆ ਸੂਈ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਆ ਜੀ।
ਇਹਨੇ ਬੰਦਾ ਵੇਖਿਆ ਹੀ ਨਹੀਂ।
ਹਾਂ, ਆਹ ਵੇਖੋ ਜੀ, ਠੀਕ ਆ। ਬਾਕੀ ਚਵਾਈ ਅਗਲੇ ਪਿਛਲੇ ਦੀ ਸਤਨਾਮ ਬਰਾਬਰ, ਵੈਸੇ ਚੋਣ ਧਾਰ ਧੂਰ ਦਾ
ਮੈਂ ਵੀਰ ਜੀ ਚਵਾਈ ਦਾ ਲਾਮਾ ਆਊਗਾ ਅਗਲੇ ਨਾਲ ਅਗਲਾ ਮਗਲਾ ਮਗਲਾ ਥਣ 19 20 ਨੱਕਾ ਮੈਂ ਵਿਖਾਉਂਦੀ ਜ਼ਰੂਰ ਆ, ਪਰ ਚਵਾ ਮੈਨੂੰ ਪਰੇ ਖੇਡਾਂ ਲੱਗਾ ਜੀ।
ਆ। ਲਓ ਜੀ, ਠੀਕ ਆ।
ਪੋਲੀ ਵੀ ਹੱਦੋਂ ਅੰਗੂਠੇ ਦੀ ਉਂਗਲ ਜਿੱਡੀ ਮੋਟੀ ਧਾਰ ਪੈਂਦੀ ਇਹ ਨਾ ਕੋਈ ਆਖੇ ਚੱਲੀ।
ਕੋਈ ਨਿਕਲੀ ਨਿਕਲੀ ਪਹਿਲੀ ਵਾਰੀ ਆ ਘਰੋਂ ਹਨਾ, ਨਿਕਲਿਆ ਨਿਕਲਿਆ ਪਸ਼ੂ ਕਿਹੜਾ ਹੁਣ ਮਾਲਾ ਪਹਿਲਾ ਸੂਆ ਸੂਈ ਹੈ ਤਾਂ ਪਹਿਲੀ ਵਾਰੀ ਘਰੋਂ ਕਿਤੇ ਨਿਕਲੀ ਆ।
ਹਾਂਜੀ ਹਾਂਜੀ ਹਾਂਜੀ, ਬਸ ਇਹ ਬੱਚਾ ਇਹਦਾ ਉਹ ਵੀ ਮਰ ਗਿਆ, ਕੱਲੀ ਰਹੀ ਉੱਥੇ, ਇਹਨੇ ਨਹੀਂ ਬੰਦਾ ਵੇਖਿਆ ਕਰਨਾ ਜੀ।
ਹਾਂ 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 ਹਾਂ, ਲੈ ਜੀ, ਠੀਕ ਆ ਜੀ।
ਉਹ ਸਾਡੀ ਚਾਚੀ ਚੋਂਦੀ ਸੀ ਦੋਵੇਂ ਨੇ, ਉਹ ਪਰੇ ਪਏ ਮੁੰਡਾ ਤਾਂ ਫੌਜੀ ਆ।
ਸੋ 6 ਕਿਲੋ ਦੋਸਤੋ ਦੁੱਧ ਦੇ ਥੱਲੇ ਇਸ ਵਕਤ ਮੌਜੂਦ ਆ।
ਹਾਂਜੀ
ਕੋਈ ਭਰਾ ਜਿੱਦਾਂ ਮਰਜ਼ੀ ਚੋ ਕੇ ਤਸੱਲੀ ਕਰ ਲੇ। ਟੀਕਾ ਜ਼ਰੂਰ ਲੈਂਦੀ ਆ, ਅਗਲੀਆਂ ਲੱਤਾਂ ਨੂੰ ਬੰਗਾ ਪਾਉਣਾ, ਬਹਿ ਕੇ ਚਵਾਈ ਕਰਨੀ ਆ।
ਹਾਂਜੀ,
ਫਿਰ ਸਤਨਾਮ ਮੁੱਲ ਕੀ ਰਹੂਗਾ, ਕੀ ਡਿਮਾਂਡ?
ਪਹਾੜੇ ਦੇ ਢਾਡਾਂ ਤੱਕ ਵੀ ਜੀ ਆਇਆ ਤਾਂ ਪਤਾ ਨਵੇਂ ਥਾਂ ਡੰਗਰ ਵੈਸੇ ਕਰ ਜਾਂਦਾ।
ਹਾਂ ਫਿਰ
ਮੁੱਲ ਤੇ ਜਿੱਡੀ ਝੋਟੀ ਨਿੱਗਰ ਨੁੱਗਰ ਭਾਵੇਂ 55 ਵੀ ਕਰ ਲਈਏ, ਚਲੋ ਆਪਾਂ ਨੂੰ ਰੋਕਣਾ ਲਈਏ, ਆਪਾਂ ਰੋਕਣਾ ਝੋਟੀ ਦੇਣੀ 50,000 ਦੇ ਵਿੱਚ ਹੀ ਪਹੁੰਚ ਕਰ ਦਾਂਗੇ।
ਹਾਂ 50,000 ਦੀ।
ਹਾਂਜੀ ਹਾਂਜੀ, ਮਾਲ ਤੇ 55,000 ਦਾ ਹੀ, ਆਪਾਂ ਉਧਰ 55 ਦੀ ਵੇਚੀ ਤੇ ਨਾਲੋਂ ਅੱਧੀ ਹੀ ਝੋਟੀ।
ਲਓ ਜੀ, ਹਾਂ
ਚਲੋ ਕੋਈ ਨਹੀਂ, ਆਪਾਂ ਘਰੋਂ ਮਾਨਤਾ ਨਾਲ ਲਈ ਆ, ਉਹਨਾਂ ਨੇ ਕੋਈ ਗੱਲ ਨਹੀਂ ਕੀਤੀ, ਆਪਾਂ ਵੀ ਜ਼ਿਆਦਾ ਗੱਲ ਨਹੀਂ ਕਰਨੀ।
ਲਓ ਵੀ ਭਰਾਵੋ, ਠੀਕ ਆ ਜੀ, ਅੱਜ 50 ਦੀ।
50 ਦੀ ਪਹੁੰਚ ਕਰ ਦਾਂਗੇ।
ਲਓ ਵੀ 50,000 ਦੀ ਪਹੁੰਚ ਹੋ ਜੂਗੀ, 100 ਕਿਲੋਮੀਟਰ ਤੱਕ ਉਹੀ ਰਹੂਗਾ। ਠੀਕ ਆ ਜੀ। ਅੱਗੇ ਤੋਕੜ ਗੱਭਣ ਆ ਗਈਆਂ ਆਪਣੇ ਕੋਲ ਫੇਰ ਇੱਧਰ ਸਤਨਾਮ ਵੀਰ, ਆਹ ਵੈੜ ਕਿਵੇਂ ਲਵੋਚੜ
ਹਾਂਜੀ ਹਾਂਜੀ, ਇਹ ਸ਼ਾਹੀ ਵਾਲਾ ਕੋਈ ਮਾਲੇ, ਕੋਈ ਜਰਸੀ ਵਾਲੇ, ਕੋਈ ਦੋਗਲੀ ਵਾਲੇ, ਜੋ ਵੀ ਆ, ਵੱਡੀ ਪੂਰੀ ਏ।
ਆ
ਇਹਦੇ ਕੋਲ ਰੇਟ ਹੈ ਤੇ 9 9.5 ਕਿਲੋ ਦੁੱਧ ਜੀ ਤੇ 4.5 ਮਹੀਨਿਆਂ ਦੀ ਗੱਭਣ ਜੀ।
ਨਾ 4.5 ਦੀ।
ਹਾਂਜੀ ਹਾਂਜੀ, ਬੋਲ ਪੁੱਤ।
ਠੀਕ ਹੈ ਜੀ। ਲਓ ਵੀ 4.5 ਮਹੀਨੇ ਦੀ ਇਹ ਗੱਭਣ ਤੇ ਦੁੱਧ ਕਿੰਨਾ?
9 ਕਿਲੋ ਜੀ।
9 ਕਿਲੋ।
ਹਾਂਜੀ, ਮੱਝ ਦੁੱਧ ਵੀ ਇਹਦੀ ਕੁਆਲਿਟੀ ਵਾਲਾ ਸੰਘਣਾ,
ਮੱਝ ਹੀ ਇਹ ਕਰਮਾਂ ਵਾਲੀ। ਲਓ ਵੀ 4.5 ਮਹੀਨੇ ਦੀ ਗੱਭਣ ਵਿਖਾ ਰਹੇ ਆਪਾਂ ਤੁਹਾਨੂੰ ਤੇ 9 ਕਿਲੋ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ ਹੈ। ਆਹ ਮੇਰਾ ਭਰਾ ਚੈੱਕ ਕਰੋ, ਬਾਕੀ ਬਾਹਰ ਕੱਢ ਕੇ ਆਪਾਂ ਤੁਹਾਨੂੰ ਦਿਖਾ ਦਿੰਨੇ ਆ।
ਪੂਰੀ ਫੁੱਲ ਵੱਡੀ। 20-22 ਕਿਲੋ ਬੰਦਿਆਂ ਨੇ ਨਹੀਂ ਦੁੱਧ ਚੋਂਦੇ ਨੇ, ਜਦੋਂ ਆਪਾਂ ਨੂੰ ਦੇਖਦੀ ਵੀ ਇੰਨੇ ਦੁੱਧ ਵਾਲੀ ਹੈਗੀ ਆ।
ਹਾਂ, ਨਾਰਮਲੀ ਇਹ ਵੀ ਚਲੋ 4.5 ਮਹੀਨਿਆਂ ਦੀ, ਕੋਈ 2-2.5 ਮਹੀਨੇ 2 ਮਹੀਨੇ ਬਾਅਦ ਬਣੀ ਵੀ ਹੋਊਗੀ।
ਹਾਂ ਹਾਂ, ਦੁੱਧ ਵੀ ਜੀ ਕੋਈ ਦਸਾਂ ਤੋਂ ਬਾਹਰ ਹੀ ਇਹਦੇ ਮਾੜਾ ਆ ਗਿਆ ਨਾ, ਮੇਰੇ ਕੋਲ ਹੇਰਵਾ ਕੀਤਾ, ਹੁਣ ਢਿੱਡ ਜਿਹਾ ਭਰ ਲਿਆ ਵਾ ਤੇ ਪਹਿਲਾਂ ਪਰਸੋਂ ਢੇੜੀ ਵੀ ਮੈਂ ਬਹੁਤ ਠੰਡੀ, ਬਹੁਤ ਜ਼ਿਆਦਾ, ਲੱਤ ਮਾਰਦਾ ਪਤਾ ਹੀ ਕੋਈ ਨਹੀਂ ਤੇ
ਹਾਂ ਹਾਂ, ਮਿਲਦੀ ਮੁਲਦੀ ਬਿਨਾਂ ਪੰਗੇ ਤੋਂ ਇਸੇ ਤਰ੍ਹਾਂ ਹੀ। ਲਓ ਵੀ ਠੀਕ ਆ ਜੀ। ਸੋ ਠੰਡੀ ਧੀਰੀ ਆ ਦੋਸਤੋ। ਸੋ ਦੁੱਧ ਵੀ ਆਪਾਂ ਉਮੀਦ ਕਰਦੇ ਹਾਂ ਵੀ ਚਲੋ ਚੰਗੀ ਫੈਟ ਵਾਲੇ ਆਊਗਾ। ਠੀਕ ਆ ਜੀ। 4.5 ਮਹੀਨੇ ਦੀ ਗੱਭ ਤੇ 9 10 10 ਕਿਲੋ ਦੁੱਧ। ਬਾਕੀ ਗੁੱਲ ਗੱਲ ਬਹੁਤ ਵਧੀਆ, ਮੋਟੇ ਥਣ ਨੇ, ਇੱਕ ਸਾਰ ਲੇਵਾ ਬੈਕ ਸਾਈਡ ਤੋਂ ਤੁਸੀਂ ਚੈੱਕ ਕਰ ਸਕਦੇ ਹੋ। ਠੀਕ ਆ।
ਫਿਰ ਵਿਰਲ ਵੇਖੋ ਕਿੰਨਾ ਥਣ ਵੇਖੋ ਕਿੱਦਾਂ ਲੱਗਾ।
ਤਾਂ ਥਣ ਕੱਦ ਕੁੱਦ ਵੀ ਪੂਰਾ ਵੱਡਾ। ਠੀਕ ਆ।
ਸਾਰੀ ਵੀਰ ਜੀ ਚੰਗੀ ਆ, 20-22 ਕਿਲੋ ਦੁੱਧ ਨਾਲ ਛੋਟੀ ਥੋੜਾ ਭਰਨਾ, ਪੂਰੇ ਵੱਡੇ ਢਾਂਚੇ ਦੀ।
ਹਾਂ, ਸੋ ਰੰਗ ਜਿਹੜਾ ਦੇਖੀਏ ਜਿਵੇਂ ਸ਼ੇਰੀ ਕਲਰ ਦਾ ਵਿੱਚ ਆ ਜਾਂਦਾ, ਸ਼ੇਰੀ ਕਲਰ ਜਿਹਾ ਹਨਾ।
ਹਾਂ, ਸ਼ੇਰੀ ਆ ਪਰ ਹੈ ਸੀਲ ਬਹੁਤ ਆ ਤੇ ਲੇਵਾ ਲੂਵਾ ਵੀ ਖੁੱਲਾ, ਥਣ ਵੀ ਸੋਹਣਾ ਲੱਗਾ।
ਹਾਂ
ਕਈ ਵਾਰ ਅਗਲਾ ਕ੍ਰਾਸ ਤੋਂ ਡਰਦਾ ਵੀ ਤੇ ਗਰਮ ਗਰਮ ਨਾ, ਕੋਈ ਗਰਮੀ ਗੁਰਮੀ ਵਾਲੀ ਗੱਲ ਨਹੀਂ, ਠੰਡੀ ਹੱਦੋਂ ਜ਼ਿਆਦਾ ਕਰਨਾ।
ਹਾਂ
ਹਾਂ ਲਾ ਬਤੇ ਮੰਗਾ ਪਾ ਕੇ ਜਿੱਦਾਂ ਮਰਜ਼ੀ ਚੋਈਓ, ਕੋਈ ਨਿੰਦ ਵਿਚਾਰ ਨਹੀਂ।
ਹਾਂ, ਲਓ ਵੀ ਭਰਾਵੋ, ਠੀਕ ਆ ਜੀ।
ਅਗਲੇ ਉਹਦਾ ਪੂਛ ਕੋਈ ਨਹੀਂ
ਸੋ ਕੋਈ ਉਹ ਛੜਾਕਲ ਦੀ ਨਹੀਂ ਗੀ, ਠੰਡੀ ਧੀਰੀ ਆ, ਸੀਲ ਸਾਊ ਆ।
ਰੱਖ ਲਿਆ।
ਤੇ 10 ਕਿਲੋ ਦੁੱਧ 4.5 ਮਹੀਨਿਆਂ ਦੀ ਤੇ ਕੀ ਮੁੱਲ ਆ?
ਹਾਂਜੀ, 4.5 9 ਕਿਲੋ ਵੀਰ ਜੀ ਮੇਰੀ ਐ ਲੋਹਰ ਕੀ ਗਰੰਟੀ, ਜੇ ਕੋਈ ਇਦਾਂ ਭੈਣ ਭਰਾ ਮੰਗਾਊਗਾ 9 ਕਿਲੋ ਫੁੱਲ ਗਰੰਟੀ ਹੋਊਗੀ।
ਠੀਕ ਆ।
ਹਾਂਜੀ,
ਸਤਨਾਮ ਦੇਵਾਂਗੇ ਕਿੰਨੇ ਦੀ?
ਮੁੱਲ ਵੀਰ ਜੀ ਭਾਵੇਂ ਇਹਦਾ 40 45 ਕਰ ਲਈਏ, ਇਹਦਾ ਆਪਾਂ ਮੁੱਲ ਪੱਧਰ ਹੀ ਕਰਨਾ ਜੀ, ਇਹਦਾ 1000 ਛੱਡ ਦਾਂਗੇ, 40,000 ਤੋਂ ਪਹੁੰਚ ਕਰ ਦਾਂਗੇ।
ਹਾਂ 39 ਦੀ।
ਹਾਂ, 39 ਦੀ ਪਹੁੰਚ ਕਰ ਦਾਂਗੇ। ਵੱਡੀ ਗਾਂ ਵਾ ਪੂਰੀ ਫੁੱਲ।
ਲਓ ਵੀ ਬਹੁਤ ਵਧੀਆ ਦੋਸਤੋ, ਵੱਡੀ ਵੈੜ ਗਾਂ 39,000 ਦੀ ਮਿਲ ਜੂਗੀ, ਗੱਭਣ ਤੋਕੜ ਇਹ ਮਾਲ ਆ, ਠੀਕ ਆ ਜੀ।
ਹਾਂਜੀ
ਬਾਕੀ ਤੁਸੀਂ ਵੇਖੋ ਬਹੁਤ ਵਧੀਆ, ਜਿਹੜੇ ਭਰਾ ਨੇ ਨਾਰਮਲੀ ਚਲੋ ਪੈਸਿਆਂ ਦੀ ਹੁੰਦੀ ਗੱਲ ਵੀ ਬਜਟ ਹੁੰਦਾ ਹਰੇਕ ਦਾ, ਵੀ ਚਲੋ ਮੱਝ ਨਹੀਂ ਆਪਾਂ ਲੈਣੀਗੀ, ਇਸ ਭਾਅ ਪੜਤੇ ਜੇ ਕੋਈ ਵਹਿੜ ਮਿਲ ਜੇ, ਚਲੋ ਕੋਈ ਰੁਪਈਆ ਇੰਨਾ ਕੁ ਲਾਉਣਾ ਤੁਸੀਂ ਤੇ 40,000 ਚੋਂ ਲੈਸ 1000।
ਬਿਲਕੁਲ।
ਅੱਗੇ ਇੱਕ ਵੀਰ ਸਤਨਾਮ ਆਹ ਜਿਹੜੀ ਆਪਣੇ ਕੋਲ ਇਹ ਵੀ ਗੱਭਣ
ਇਹ ਵੀਰ ਜੀ ਪਹਿਲਾ ਸੂਆ ਸੂਈ ਜੀ, ਦੂਜੇ ਵਾਰ ਤੇ ਇਹ ਵੀ 4.5 ਦੀ ਗੱਭਣ ਆ ਜੀ। ਪੰਜਾਂ ਦੀ ਹੋ ਗਈ ਤਕਰੀਬਨ।
ਹੁਣ
ਹਾਂ, ਪੰਜਾਂ ਦੀ ਹੋ ਗਈ, ਚਲੋ 4.5 ਦੀ ਮੰਨ ਲਓ। ਤੇ ਇਹਦੇ ਕੋਲ 6 ਕਿਲੋ ਦੁੱਧ ਹੈ ਜੀ।
6 ਕਿਲੋ।
ਹਾਂਜੀ,
ਲਓ ਵੀ 6 ਕਿਲੋ ਦੁੱਧ ਇਸ ਵੈੜ ਦੇ ਥੱਲੇ ਆ ਤੇ 5 5.5 ਮਹੀਨਿਆਂ ਦੀ ਇਹ ਗੱਭਣ। ਆਹ ਵੇਖੋ।
ਸਾਫ ਸੁਥਰੀ ਇਹਦੀ ਚੋਣ ਵੀ ਵਨ ਨੰਬਰ।
ਹਾਂ ਹਾਂ, ਥੋੜਾ ਜਿਹਾ ਨਾ ਸਤਨਾਮ ਨਾਰਮਲ ਸਾਂਭ ਸੰਭਾਲ ਚ ਪਸ਼ੂ ਨਿਕਲਦੇ ਆ।
ਸੇਵਾ ਹੈ ਨਹੀਂ ਵੀਰ ਜੀ, ਜਿੱਥੋਂ ਲਈ ਚਲੋ ਹੁਣ ਆਪਾਂ ਕੀ ਆਖਣਾ, ਬਿਲਕੁਲ ਹੀ ਦੋ ਹੀ ਡੰਗਰ ਸੀ ਤੇ ਦੋਵੇਂ ਹਿਸਾਬ ਨਾਲ ਧੁੱਪੇ ਹੀ ਸੁੱਕਣੇ ਪਾਏ ਸੀ।
ਆ ਸੇਵਾ ਸੂਆ ਤੋਂ ਖੁੰਝੀ ਰਹੀ ਕਿਤੇ। ਹਾਂ ਅੱਛਾ, ਤੇ ਜਿਵੇਂ ਲੀੜੇ ਧੋ ਕੇ ਪਾ ਦਈਦੇ ਆ,
ਹਾਂ, ਆਹ ਸਵੇਰੇ ਲੈਟ ਲੂਟ ਕਈ ਵਾਰੀ ਨਵਾਤੀ ਨਹੀਂ ਗਈ। ਹਾਂ, ਉਹ ਕੰਮ ਹੀ ਕਿ ਸੁੱਕੀ ਤੂੜੀ ਪਾਈ ਐ, ਕੋਈ ਹਾਲ ਹੀ ਨਹੀਂ ਮਾਲ।
ਲੀੜੇ ਤਾਂ ਫਿਰ ਵੀ ਲਾਹ ਲਈਦੇ ਆ, ਕੀਤਾ ਲੱਥੀ ਵੀ ਨਹੀਂ।
ਇਹ ਲੱਸੀ ਨਹੀਂ ਇਹ ਤੇ ਹੁਣ ਆਪਾਂ ਹੀ ਲਾਈ ਇਹਦੇ ਜਦੋਂ ਦੁੱਧ ਪਤਾ ਨੀ ਕਿੰਨਾ ਚਿਰ,
ਇਹਨੂੰ ਆਪਾਂ ਹੀ ਸ਼ਾਮ ਖਾਈ ਆ ਵੀ ਬਰਾਂਡੇ ਦੇ ਗੁੱਟ 'ਚ ਬੰਨੀ ਇਹਨੂੰ।
ਉਦਾਂ ਪਤਾ ਨੀ ਕਿੰਨਾ ਚਿਰ ਬੱਝੀ ਰਹੀ ਉੱਥੇ।
ਲੈ ਵੀ ਦੁੱਧ 6 ਕਿਲੋ ਨਾ ਸਹੀ।
6 ਕਿਲੋ, 6 ਕਿਲੋ ਵੇਲੋ ਕੱਦ ਕੁੱਦ ਵੱਛੀ ਦਾ ਪੂਰਾ ਫੁੱਲ ਆ।
ਲਓ ਵੀ 6 ਕਿਲੋ ਦੁੱਧ ਇਧਰੋਂ ਥਾਣਾ ਆਪਾਂ ਤੁਹਾਨੂੰ ਇੱਕ ਵਾਰ ਥੋੜਾ ਲਾਗੇ ਵਿਖਾ ਦਿੰਦੇ ਆ। ਆਹ ਵੇਖੋ ਜੀ,
ਮਾੜੀ ਡਰਦੀ ਜੀ ਅੱਜ।
ਕੋਈ ਗੱਲ ਨੀ।
ਸੀਲ ਸੂਲ ਬਹੁਤ ਆ, ਲੱਤ ਮਾਰਨਾ ਨਹੀਂ ਪਤਾ ਇਹਨੂੰ।
ਹਾਂ ਲਓ ਵੀ ਠੀਕ ਆ ਜੀ। ਸੋ 5 5.5 ਮਹੀਨਿਆਂ ਦੀ ਇਹਦੀ ਗੱਭਣ ਚੈੱਕ ਪਾਸ ਆ, ਠੀਕ ਆ ਜੀ।
ਚਲੀ ਲਾ ਕੇ ਝੋਟੀ।
ਲੈ ਵੀ ਠੀਕ। ਸੋ ਬਾਕੀ ਦੋਸਤੋ ਗਾਂ ਆਸ ਹੈ ਵੀ ਚਲੋ ਕਰਮਾਂ ਵਾਲੀ, ਠੀਕ ਹੈ ਜੀ, ਸੂ ਸੁਬਾ ਵੀ ਪੈਣੀ ਆ ਹੋਰ 3.5 ਮਹੀਨਿਆਂ ਨੂੰ।
ਹਾਂ, ਹੈਗੀ ਸੀਲ ਇਹ ਨਾ ਕੋਈ ਉਦਾਂ ਡਰੀ ਜਾਂਦਾ ਮਾਲ ਤਾਂ ਪਤਾ ਘਰਾਂ ਘਰਾਂ ਜਾਂਦਾ ਨਾ ਸੀਲ ਆ।
ਹਾਂ ਨਹੀਂ ਉਦਾਂ ਤਾਂ ਪੂਰੀ ਠੰਡੀ ਆ ਕੇ। ਲਓ ਜੀ ਕਰੋ ਚੈੱਕ, ਠੀਕ ਆ ਜੀ। ਆਹ ਵੇਖੋ,
ਦੁੱਧ ਦੇਖ ਲਓ ਚਿੱਟਾ ਜੀ।
ਲਓ ਵੀ ਭਰਾਵੋ, ਠੀਕ ਆ ਜੀ। ਇਹਦਾ ਸਤਨਾਮ ਮੁੱਲ ਕੀ ਲੈਣੇ ਦੇਣੇ?
ਇਹਦਾ ਮੁੱਲ ਵੀ ਜੀ ਛੋਟਾ ਜਿਹਾ ਹੀ ਆ।
ਹਾਂ
ਇਹਦੀ 25,000 ਦੀ ਪਹੁੰਚ ਕਰ ਦੇਣੀ ਆਪਾਂ, ਕੋਈ ਜ਼ਿਆਦਾ ਕੰਮ ਨਹੀਂ ਕਰਨਾ ਜੀ। ਕੋਈ ਭੈਣ ਭਰਾ ਸਾਂਭੂਗਾ, ਨਾਲੇ ਦੁੱਧ ਪੀਊਗਾ, ਨਾਲੇ ਗਾਂ ਫੇਰ ਰਕਮ ਦੀ।
25 ਦੀ। ਹਾਂ 25 ਦੀ।
ਹਾਂ, ਵੱਡੇ ਕੱਦ ਕੁੱਦ ਵੱਛੀ ਦਾ ਪੂਰਾ ਫੁੱਲ ਜੀ।
ਲਓ ਵੀ 25,000 ਦੀ ਇਹ ਮਿਲ ਜੂਗੀ, ਠੀਕ ਆ ਜੀ। ਹਾਂ ਜਾਂ ਨਾ 25,000। ਤੇ ਇਹ ਮਾਲ ਆਪਾਂ ਜਿਹੜਾ ਤੁਹਾਨੂੰ ਦਿਖਾ ਦਿੱਤਾ, ਇੱਕ ਤੋਕੜ ਗੱਭਣ ਇੱਧਰ ਮੱਝ ਦਿਖਾਈ ਹੈ ਤੇ ਦੋ ਤੋਕੜ ਗੱਭਣ ਵਹਿੜਾਂ ਨੇ। ਤੇ ਬਾਕੀ ਪਸ਼ੂ ਜਿਹੜੇ ਤੁਹਾਨੂੰ ਦਿਖਾਏ ਆ, ਤਕਰੀਬਨ ਇੱਕ ਨੀਲੀ ਰਾਵੀ ਦੇ ਵਿੱਚ ਮੱਝ ਬਹੁਤ ਖੂਬਸੂਰਤ ਆ, ਠੀਕ ਆ ਜੀ। ਸੋ ਚਵਾਈ ਜਿਹੜੀ ਆ ਬਿਲਕੁਲ ਸੱਜਰਤਾ ਜੀ ਸੂਈ ਆ, ਪਹਿਲਾ ਸੂਆ ਝੋਟੀ। ਕਈ ਵਾਰ ਕਿਸੇ ਭਰਾ ਦੇ ਮਨ 'ਚ ਇਹ ਨਾ ਹੋਵੇ ਵੀ ਔਲ ਸ਼ੌਲ ਆ, ਤੇ ਉਹ ਆਪਾਂ ਤੁਹਾਨੂੰ ਬੱਚਾ ਲਾ ਕੇ ਕੋਈ 5-5 7-7 ਧਾਰਾਂ ਮਾਰ ਕੇ ਦਿਖਾ ਦਿੰਨੇ ਇੱਧਰ।
ਆਹ ਹੌਲ ਦਾ ਕਰਕੇ ਆਪਾਂ ਬੱਚਾ ਲਾਤਾ ਨਾ।
ਚਲਾਈਏ।
ਹਾਂ।
ਵਾਹ।